ਆ ਸਾਰਿਆਂ ਨੂੰ ਖੁੱਲ੍ਹਾ ਸੱਦਾ, ਹਰ ਕੋਈ ਕਮੈਂਟ ਕਰ ਸਕਦਾ ਔਰ ਕਮੈਂਟ ਦੇ ਵਿੱਚ ਇਸ ਦੀ ਸਿਆਣਪ ਦੱਸ ਸਕਦਾ। ਔਰ ਤਸਵੀਰਾਂ ਤੁਸੀਂ ਵੇਖੋ ਕਿ ਇਹ ਪੜ੍ਹਿਆ ਲਿਖਿਆ ਵਾ ਜਾਂ ਅਨਪੜ੍ਹ ਹੈ ਜਾਂ ਮੂਰਖ ਹੈ ਜਾਂ ਸਮਝਦਾਰ ਹੈ। ਕੀ ਤੁਸੀਂ ਲਿਖੋਗੇ, ਉਸ ਵਿੱਚ ਕਮੈਂਟ ਜ਼ਰੂਰ ਕਰਨਾ ਹੈ। ਖੁੱਲ੍ਹਾ ਸੱਦਾ ਤੁਹਾਨੂੰ ਕਮੈਂਟ ਕਰਨ ਤੇ। ਔਰ ਇਹ ਤਸਵੀਰਾਂ ਤੁਸੀਂ ਵੇਖੋ ਕਿ ਇਸ ਨੇ ਇਹ ਸਮਝਦਾਰੀ ਕਰੀ ਆ ਜਾਂ ਬੇਵਕੂਫੀ ਕਰੀ ਆ। ਔਰ ਇਹ ਤਸਵੀਰਾਂ ਕਿਤੇ ਨਾ ਕਿਤੇ ਦਿਲ ਝੰਜੋੜਨ ਵਾਲੀਆਂ ਨੇ। ਔਰ ਤਸਵੀਰਾਂ ਵੇਖ ਕੇ ਕੋਈ ਗੈਸ ਲਗਾ ਸਕਦਾ ਹੈ ਕਿ ਇਹ ਜੋ ਡੌਗੀ ਆ, ਇਹ ਬਚ ਗਿਆ ਹੋਵੇਗਾ ਜਾਂ ਨਹੀਂ ਬਚਿਆ ਹੋਵੇਗਾ। ਔਰ ਇਹ ਬੰਦਾ ਕੀ ਕਰ ਰਿਹਾ ਸੀ, ਕਿਹੜੀ ਸਿਆਣਪ ਵਰਤ ਰਿਹਾ ਸੀ? ਔਰ ਕਈ ਵਾਰ ਤੁਸੀਂ ਵੇਖਿਆ ਕਿ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਅਕਸਰ ਹੀ ਹੁਣ ਇੱਕ ਕਰੇਜ਼ ਹੋ ਗਿਆ ਕਿ ਹਰ ਇੱਕ ਨੇ ਡੋਗੀ ਜੋ ਹੈ ਹੱਥ ਵਿੱਚ ਫੜਿਆ ਹੋਇਆ। ਜੇ ਕੋਈ ਕਹੇ ਕਿ ਗਾਂ ਮੱਝ ਜਿਹੜੀ ਆ ਉਹ ਲੈ ਕੇ ਜਾਣਾ ਬਾਹਰ, ਤਾਂ ਉਹ ਨਹੀਂ ਜਾਣਾ, ਡੋਗੀ ਲੈ ਕੇ। ਡੋਗੀ ਵਾਸਤੇ ਲਿਫਾਫਾ ਵੀ ਜੇਬ 'ਚ ਹੁੰਦਾ ਕਿ ਡੋਗੀ ਨੇ ਪੋਟੀ ਕਰੀ ਆ ਤਾਂ ਲਿਫਾਫੇ 'ਚ ਪਾ ਕੇ ਜੇਬ 'ਚ ਪਾਉਣੀ। ਕਈ ਤਰ੍ਹਾਂ ਦੇ ਹੁਣ ਕੰਟੈਂਟ ਚੱਲ ਪਏ ਨੇ ਔਰ ਬੈੱਡਾਂ ਤੇ, ਸੋਫਿਆਂ ਤੇ, ਬਿਸਤਰਿਆਂ ਤੇ ਆਮ ਤੁਸੀਂ ਡੋਗੀ ਵੇਖਦੇ ਹੋ। ਹੁਣ ਇਸ ਬੰਦੇ ਦੀ ਸਿਆਣਪ ਤੁਸੀਂ ਵੇਖੋ ਕਿ ਇਹ ਬੰਦਾ ਕੀ ਬੇਵਕੂਫੀ ਕਰ ਰਿਹਾ ਜਾਂ ਸਿਆਣਪ ਕਰ ਰਿਹਾ। ਬੰਦਾ ਵੇਖ ਕੇ ਤੁਹਾਨੂੰ ਕੀ ਲੱਗ ਰਿਹਾ, ਇਹ ਪੜ੍ਹਿਆ ਲਿਖਿਆ ਜਾਂ ਮੂਰਖ ਹੈ? ਇਹ ਮੂਰਖਤਾ ਸਮਝ ਆ ਰਹੀ ਹੈ? ਕਮੈਂਟ ਜ਼ਰੂਰ ਕਰਨੇ। ਅੱਜ ਅਸੀਂ ਕਮੈਂਟਾਂ ਵਾਸਤੇ ਤੁਹਾਨੂੰ ਆਵਾਜ਼ ਦਿੰਦੇ ਆ ਕਿ ਹਰ ਇੱਕ ਨੇ ਆਪਣੀ ਤਰਫ ਤੋਂ ਇੱਕ ਕਮੈਂਟ ਲਿਖਣਾ ਕਿ ਇਹ ਬੰਦੇ ਦੀ ਮੂਰਖਤਾ ਹੈ ਜਾਂ ਸਿਆਣਪ ਹੈ, ਇਹ ਕੀ ਕਾਰਨ ਕੀ ਹੈ। ਔਰ ਬਹੁਤ ਸਾਰੇ ਪਰਿਵਾਰ ਇਹੋ ਜਿਹਾ ਕੰਮ ਵਿੱਚ ਬਹੁਤ ਰੁਝਾਨ ਰੱਖਦੇ ਆ ਕਿ ਡੋਗੀ ਜਿਹੜੇ ਆ ਉਹ ਨਾਲ ਰੱਖਣੇ ਆ। ਕਿਤੇ ਰਿਸ਼ਤੇਦਾਰੀ 'ਚ ਜਾਣਾ, ਡੋਗੀ ਨਾਲ ਹੈ, ਜੇ ਰਿਸ਼ਤੇਦਾਰੀ ਤੋਂ ਬਾਹਰ ਜਾਣਾ ਤਾਂ ਡੋਗੀ ਨਾਲ ਹੈ। ਹਰ ਜਗ੍ਹਾ ਦੇ ਉੱਤੇ ਡੋਗੀ ਲੈ ਕੇ ਜਾਇਆ ਜਾਂਦਾ। ਔਰ ਡੋਗੀ ਦੀ ਜਿਹੜੀ ਆਮਦਨ ਹੈ ਉਹ ਇਹਨਾਂ ਨੂੰ ਕੀ ਹੈ ਜਿਨ੍ਹਾਂ ਨੇ ਇਹ ਡੋਗੀ ਰੱਖੇ ਆ? ਜੇ ਗਾਂ ਮੱਝ ਰੱਖਦੇ ਹੋ ਤੇ ਤੁਹਾਡੇ ਘਰ ਦੁੱਧ ਦੀ ਜਿਹੜੀ ਆ ਉਹ ਬਰਸਾਤ ਹੋ ਜਾਂਦੀ ਆ, ਤੁਹਾਡੇ ਦੁੱਧ ਵੱਧ ਜਾਂਦਾ। ਲੇਕਿਨ ਇਹ ਡੋਗੀ ਜਿਹਨਾਂ ਨੇ ਰੱਖੇ ਆ, ਉਹਨਾਂ ਨੂੰ ਕੀ ਬੈਨੀਫਿਟ ਹੋ ਰਹੇ ਆ, ਇਸ ਬਾਰੇ ਤੁਸੀਂ ਲਿਖਣਾ ਹੈ। ਔਰ ਕਿਹੜੇ-ਕਿਹੜੇ ਪਿੰਡਾਂ ਤੇ ਮੁਹੱਲਿਆਂ ਵਿੱਚ ਇਹੋ ਜਿਹੇ ਸਮਝਦਾਰ, ਇਹੋ ਜਿਹੇ ਸਿਆਣਪ ਵਾਲੇ ਬੰਦੇ ਸ਼ਹਿਰਾਂ ਵਿੱਚ ਜਾਂ ਪਿੰਡਾਂ ਵਿੱਚ, ਇਹ ਵੀ ਕਮੈਂਟ ਜ਼ਰੂਰ ਲਿਖਣਾ ਹੈ। ਔਰ ਕਿਹੜੀ ਜਗ੍ਹਾ, ਸ਼ਹਿਰ ਦਾ ਨਾਂ, ਏਰੀਏ ਦਾ ਨਾਂ ਜ਼ਰੂਰ ਲਿਖਣਾ ਹੈ। ਔਰ ਜਿਹੜਾ ਨਹੀਂ ਲਿਖ ਸਕਦਾ ਨਾਂ, ਉਹ ਇਹ ਜ਼ਰੂਰ ਲਿਖੇ ਕਿ ਇਹ ਸਿਆਣਪ ਕਿੰਨੇ ਲੋਕ ਕਰ ਰਹੇ ਆ। 90% ਹੋ ਗਏ ਆ, ਔਰ 90% ਜੇ ਹੋ ਗਏ ਆ ਤਾਂ ਕਮੈਂਟ ਵੱਧ ਤੋਂ ਵੱਧ ਲਿਖਿਓ। ਔਰ 40-45% ਜੇ ਇਹੋ ਜਿਹੇ ਸਿਆਣੇ ਹੈਗੇ ਆ ਤਾਂ ਉਹਦੇ ਬਾਰੇ ਵੀ ਕਮੈਂਟ ਜ਼ਰੂਰ ਕਰਿਓ। ਔਰ ਸਾਡੀ ਸੋਚ ਵਿੱਚ ਤਾਂ 90% ਹੋ ਗਏ ਆ। 90% ਇਹ ਸਿਆਣਪ ਵਰਤਣ ਵਾਲੇ ਆ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਡੋਗੀ ਜਿਹੜੇ ਆ ਉਹ ਰੱਖ ਕੇ ਬਿਸਤਰਿਆਂ ਤੇ, ਬੈੱਡਾਂ ਤੇ, ਰੋਟੀ ਖਾਣ ਵੇਲੇ ਜਾਂ ਇਸ ਤਰ੍ਹਾਂ ਕਈ ਐਕਟੀਵਿਟੀਆਂ ਦੇ ਵਿੱਚ ਰੱਖਦੇ ਆ। ਔਰ ਇਹ ਜੋ ਸਿਆਣਾ ਇਹ ਕੀ ਕਰ ਰਿਹਾ? ਔਰ ਡੋਗੀ ਰੱਖਣਾ ਕੋਈ ਗੁਨਾਹ ਨਹੀਂ ਹੈ। ਕਈਆਂ ਨੇ ਬਹੁਤ ਵਧੀਆ ਡੋਗੀ ਰੱਖੇ ਆ। ਡੋਗੀਆਂ ਨੂੰ ਕਈ ਵਾਰੀ ਰੇਖ ਦੇਖ ਵਾਸਤੇ ਰੱਖਿਆ ਜਾਂਦਾ, ਲੇਕਿਨ ਡੋਗੀ ਜਦੋਂ ਤੁਸੀਂ ਬਿਸਤਰਿਆਂ ਉੱਤੇ, ਬੈੱਡਾਂ ਤੇ, ਸੋਫਿਆਂ ਤੇ ਰੱਖਦੇ ਹੋ ਤਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਡੋਗੀ ਤੁਹਾਡੀ ਸਿਆਣਪ ਹੈ ਕਿ ਤੁਸੀਂ ਇਸ ਕਰਕੇ ਡੋਗੀ ਰੱਖਿਆ? ਡੋਗੀ ਸਿਰਫ ਇੱਕ ਰਾਖਵਾਂ ਪਾਲਤੂ ਹੁੰਦਾ ਜਾਨਵਰ ਔਰ ਉਸ ਨੂੰ ਰੱਖਿਆ ਜਾਂਦਾ ਹੈ। ਔਰ ਬਹੁਤ ਸਾਰੇ ਉਹ ਵੀ ਪਰਿਵਾਰ ਹੈ ਜਿਨ੍ਹਾਂ ਨੇ ਬੜੇ ਤਰੀਕੇ ਨਾਲ ਰੱਖਿਆ ਹੋਇਆ ਔਰ ਬਹੁਤ ਵਧੀਆ ਪਿੰਜਰੇ ਬਣਾਏ ਹੋਏ ਆ। ਔਰ ਇਸ ਕਰਕੇ ਅਸੀਂ ਇਹ ਕਹਿ ਰਹੇ ਵੀ ਇਸ ਮੂਰਖ ਬਾਰੇ ਕਮੈਂਟ ਜ਼ਰੂਰ ਲਿਖਣਾ ਹੈ।
ਬਾਕੀਆਂ ਦੀ ਕੋਈ ਗੱਲ ਨਹੀਂ, ਬਾਕੀ ਜਿਹਨਾਂ ਰੱਖੇ ਆ, ਨਹੀਂ ਰੱਖੇ, ਉਹ ਛੱਡ ਦਿਓ, ਲੇਕਿਨ ਆਹ ਜੋ ਮੂਰਖ ਕਰ ਰਿਹਾ ਮੂਰਖਤਾ, ਇਸ ਬਾਰੇ ਜਰੂਰ ਕਮੈਂਟ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।